ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਵੀ ਵੈਕੈਂਸੀਆਂ ਨਿਕਲਦੀਆਂ ਹਨ, ਉਸ ਦੀ ਸਭ ਤੋਂ ਪਹਿਲਾਂ ਜਾਣਕਾਰੀ ਅਸੀਂ ਆਪਣੇ YouTube channel ਤੇ ਦਿੰਦੇ ਰਹਿੰਦੇ ਹਾਂ। ਜਿਵੇਂ ਕਿ ਅੱਜ ਜੋ ਕਿ ਪੋਸਟਾਂ ਕੱਢੀਆਂ ਗਈਆਂ ਹਨ, ਜੋ ਕਿ ਕੱਢੀਆਂ ਹਨ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਿਰੋਜ਼ਪੁਰ ਦੇ ਵੱਲੋਂ ਨੋਟਿਸ ਆਇਆ ਹੈ, ਜਿਸ ਵਿੱਚ ਕਿ PEON ਦੀਆਂ ਨੌ ਪੋਸਟਾਂ ਕੱਢੀਆਂ ਗਈਆਂ, ਜਿਸ ਦੀ ਲਾਸਟ ਡੇਟ, ਮਤਲਬ ਕਿ ਉਹਨਾਂ ਨੂੰ ਜੋ ਕਿ ਤੁਸੀਂ ਪਰਫਾਰਮਾ ਭਰ ਕੇ ਭੇਜਣਾ ਹੈ, ਉਹ ਹੈ ਜੀ ਗਿਆਰਾਂ ਇੱਕ ਦੋ ਹਜ਼ਾਰ ਇੱਕੀ। ਪਰਫਾਰਮੇ ਦੇ ਨਾਲ ਤੁਸੀਂ ਆਪਣਾ qualification, date of birth, category ਤੇ ਦੋ ਪਾਸਪੋਰਟ ਸਾਈਜ਼ ਫੋਟੋਗ੍ਰਾਫੀ ਲਾ ਕੇ ਭੇਜਣੀਆਂ ਹਨ। ਪੋਸਟਾਂ ਨੌ ਹਨ, ਜਿਸ ਵਿੱਚ ਜਨਰਲ ਦੀਆਂ ਦੋ ਪੋਸਟਾਂ, ਜਨਰਲ ਈ ਡਬਲਯੂ ਐਸ ਦੀਆਂ ਦੋ ਪੋਸਟਾਂ, ਐਸ ਸੀ ਦੀਆਂ ਦੋ ਪੋਸਟਾਂ, ਐਕਸ ਸਰਵਿਸਮੈਨ ਜਨਰਲ ਦੀ ਇੱਕ, ਐਕਸ ਸਰਵਿਸਮੈਨ ਐਸ ਸੀ ਦੀ ਇੱਕ ਪੋਸਟ ਤੇ ਐਕਸ ਸਰਵਿਸਮੈਨ ਬੀ ਸੀ ਦੀ ਇੱਕ ਪੋਸਟ। ਤੇ ਇਹਨਾਂ ਲਈ ਜੋ ਪੇ ਸਕੇਲ ਦਿੱਤਾ ਜਾਵੇਗਾ, ਉਹ ਦਿੱਤਾ ਜਾਵੇਗੀ ਤਨਖਾਹ ਜੀ ਉਣੰਜਾ ਸੌ ਤੋਂ ਦਸ ਹਜ਼ਾਰ ਛੇ ਸੌ ਅੱਸੀ, ਪਲੱਸ ਗ੍ਰੇਡ ਪੇ ਦਿੱਤਾ ਜਾਵੇਗਾ ਸੋਲਾਂ ਸੌ ਪੰਜਾਹ ਰੁਪਏ ਦਾ। ਇਹਨਾਂ ਲਈ ਕੁਆਲੀਫਿਕੇਸ਼ਨ ਹੈ, ਯੋਗਤਾ ਹੈ ਜੀ ਅੱਠਵੀਂ ਪੱਧਰ ਤੱਕ ਦੀ, ਅੱਠਵੀਂ ਪੱਧਰ ਤੱਕ ਦੀ ਜਾਂ ਅੱਠਵੀਂ ਪਾਸ ਹੋਵੇ, ਯੋਗਤਾ ਹੋਵੇ ਤੇ ਉਹਨੂੰ ਪੰਜਾਬੀ ਦੀ ਨੌਲੇਜ ਹੋਵੇ ਤੇ ਪੰਜਾਬੀ ਪਾਸ ਹੋਵੇ ਅੱਠਵੀਂ ਤੱਕ। ਉਸ ਦੀ ਉਮਰ ਹੋਣੀ ਚਾਹੀਦੀ ਹੈ ਜੀ ਇੱਕ ਇੱਕ ਦੋ ਹਜ਼ਾਰ ਵੀਹ ਤੱਕ, ਅਠਾਰਾਂ ਤੋਂ ਪੈਂਤੀ ਸਾਲ ਦੇ ਵਿਚਕਾਰ, ਤੇ ਜੋ ਰਿਲੈਕਸੇਸ਼ਨ ਦਿੱਤੀ ਜਾਂਦੀ ਹੈ ਏਜ ਅਕੋਰਡਿੰਗ, ਉਹ ਦਿੱਤੀ ਜਾਵੇਗੀ। ਤੇ ਇਹਨਾਂ ਦਾ ਪਰਫਾਰਮਾ ਨਾਲ ਹੀ ਨੱਥੀ ਕੀਤਾ ਹੋਇਆ ਉਹਨਾਂ ਨੇ। ਤੁਸੀਂ ਇਸ ਤਰ੍ਹਾਂ ਦਾ ਪਰਫਾਰਮਾ ਕੱਢ ਕੇ ਆਪਣਾ ਭਰ ਕੇ ਉਹਨਾਂ ਨੂੰ ਜੋ ਉਹਨਾਂ ਨੇ ਡੇਟ ਦੱਸੀ ਹੈ ਗਿਆਰਾਂ ਇੱਕ ਦੋ ਹਜ਼ਾਰ ਇੱਕੀ ਤੱਕ ਉਹਨਾਂ ਕੋਲੇ ਪਹੁੰਚਾਉਣਾ ਹੈ। ਬਾਈ ਹੈਂਡ ਵੀ ਭੇਜ ਸਕਦੇ ਹੋ ਤੁਸੀਂ ਜਾਂ ਫਿਰ ਪੋਸਟ ਬਾਈ ਪੋਸਟ ਵੀ ਭੇਜ ਸਕਦੇ ਹੋ। ਤੇ ਉਹਨਾਂ ਦੀ ਜੋ ਕਿ ਇੰਟਰਵਿਊ ਉਹਨਾਂ ਨੇ ਦੱਸਿਆ ਹੈ ਦਸ ਵਜੇ ਸਵੇਰੇ ਹੋਵੇਗਾ। ਅਲਫਾਬੈਟਿਕ ਅਕੋਰਡਿੰਗ ਦੱਸਿਆ ਹੈ, ਜੋ ਕਿ A ਤੋਂ ਲੈ ਕੇ G ਤੱਕ ਦੇ ਜੋ ਅੱਖਰ ਨੇ, ਉਹ ਹੋਵੇਗਾ ਸਤਾਈ ਇੱਕ ਦੋ ਹਜ਼ਾਰ ਇੱਕੀ ਨੂੰ। H ਤੋਂ N ਤੱਕ ਹੋਵੇਗਾ, ਉਹ ਹੋਵੇਗਾ ਅਠਾਈ ਇੱਕ ਦੋ ਹਜ਼ਾਰ ਇੱਕੀ ਨੂੰ। O ਤੋਂ ਲੈ ਕੇ R ਤੱਕ ਜਿਨ੍ਹਾਂ ਦਾ ਨਾਮ ਆਉਂਦਾ ਹੈ, ਉਹਨਾਂ ਦਾ ਹੋਵੇਗਾ ਉਨੱਤੀ ਨੂੰ। S ਤੋਂ Z ਤੱਕ ਜਿਨ੍ਹਾਂ ਦਾ ਨਾਮ ਆਉਂਦਾ, ਉਹਨਾਂ ਦਾ ਹੋਵੇਗਾ ਤੀਹ ਇੱਕ ਦੋ ਹਜ਼ਾਰ ਇੱਕੀ ਨੂੰ। ਇਹਨਾਂ ਪੋਸਟਾਂ ਲਈ ਆਉਣ ਲਈ ਜੋ ਇੰਟਰਵਿਊ ਹੋਵੇਗਾ, ਉਹਨਾਂ ਦਾ ਕੋਈ ਟੀ ਏ ਜਾਂ ਡੀ ਏ ਨਹੀਂ ਦਿੱਤਾ ਜਾਵੇਗਾ। ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਲੌਗਇਨ ਕਰ ਸਕਦੇ ਹੋ ਤੇ ਪਰਫਾਰਮਾ ਵੀ ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ, ਜੋ ਕਿ ਆਹ ਤੁਹਾਨੂੰ ਲਿੰਕ ਦਿੱਤਾ ਹੈ। ਉਹਨਾਂ ਨੇ ਕਿਹਾ ਇਸ ਤੋਂ ਇਲਾਵਾ ਹੋਰ ਕੋਈ ਇਨਫੋਰਮੇਸ਼ਨ ਤੁਹਾਨੂੰ ਰਿਗਾਰਡਿੰਗ ਕੈਂਡੀਡੇਟ ਨੂੰ ਕੋਈ ਸੈਂਡ ਨਹੀਂ ਕੀਤੀ ਜਾਵੇਗੀ। ਇਹ ਸੀ ਅੱਜ ਦਾ ਨੋਟਿਸ। ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।